ਮਤਲਬ ਕਿ ਮਹੀਨੇ ਦੇ ਵਿੱਚ ਵੀਹ ਦਿਨ ਇੱਥੇ ਫੰਕਸ਼ਨ ਕਰਦੇ ਨੇ, ਕਾਰਾਂ ਲਿਆ ਕੇ, ਮੋਟਰਸਾਈਕਲ ਲਿਆ ਕੇ ਖੜੀਆਂ ਕਰ ਦਿੰਦੇ ਨੇ, ਢੋਲ ਵਜਾਉਂਦੇ ਨੇ, ਡੰਡੇ ਵਜਾਉਂਦੇ ਨੇ। ਮਤਲਬ ਕਿ ਸਾਨੂੰ ਸਾਡੀ ਚਾਰ ਸੌ ਬੱਸ ਇੱਥੋਂ ਦੀ ਗੁਜ਼ਰਦੀ ਹੈ, ਦੋਏ ਪਾਸੇ ਪਟਿਆਲੇ ਨੂੰ ਵੀ, ਚੰਡੀਗੜ੍ਹ ਸੁਨਾਮ ਨੂੰ, ਦੋਏ ਪਾਸੇ ਸਾਡੀਆਂ ਜੋ ਬੱਸਾਂ ਨੇ ਗੁਜ਼ਰਦੀਆਂ ਨੇ, ਰੋਡ ਤੇ ਖੜ੍ਹ ਕੇ ਗੁਜ਼ਰਦੀਆਂ ਨੇ। ਜੋ ਕੋਈ ਐਕਸੀਡੈਂਟ ਦਾ ਜਿਹੜਾ ਕਾਰਨ ਬਣੂਗਾ ਉਹ ਕਮੇਟੀ ਜਾਂ ਜਿਹੜਾ ਇੱਥੇ ਕੋਈ ਪਰਚੀ ਕੱਟਦਾ ਉਹ ਜ਼ਿੰਮੇਵਾਰ ਹੋਊਗਾ, ਮੇਰੀ ਕੋਈ ਜ਼ਿੰਮੇਵਾਰ ਨਹੀਂ ਹੋਊਗੀ, ਜ਼ਿੰਮੇਵਾਰੀ ਨਹੀਂ ਹੋਊਗੀ।
ਪਰ ਇੱਥੇ ਕੋਈ ਵੀ ਘਟੀਆ ਪ੍ਰਸ਼ਾਸਨ, ਮਤਲਬ ਇਹ ਬਹੁਤ ਘਟੀਆ ਹਰਕਤ ਅੱਜ ਦੇਖਣ ਨੂੰ ਮਿਲੀ ਹੈ ਜਿਹੜੀ ਇੱਥੇ ਇੱਕ ਪੰਚਾਇਤੀ ਚੋਣਾਂ ਦੇ ਲਈ। ਆ ਦੇਖੋ ਤੁਸੀਂ ਕਿਵੇਂ ਲੋਕ ਹਰਾਸਮੈਂਟ ਹੋ ਰਹੇ ਨੇ। ਸਾਡੀਆਂ ਗੱਡੀਆਂ ਜੋ ਅੱਜ ਰੋਡ ਦੇ ਬਾਹਰ ਉਹ ਬਾਹਰ ਨਿਕਲ ਰਹੀਆਂ ਨੇ ਤੇ ਲੋਕਾਂ ਨੂੰ ਵੀ ਇਹਨਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਤੇ ਇੱਕ ਬੱਸ ਸਟੈਂਡ ਬਣਾਉਣ ਦੀ, ਇਹਨੂੰ ਬਣਾਇਆ ਗਿਆ ਇੱਕ ਕਮੇਟੀ ਦਾ ਅੱਡਾ, ਕਮੇਟੀ ਦੇ ਦਫ਼ਤਰ ਬਣਾਏ ਗਏ ਨੇ। ਦੂਜਾ ਨੰਬਰ ਲੇਡੀਜ਼ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਨਵੇਂ ਮੁੰਡੇ ਪ੍ਰਾਈਵੇਟ ਵਾਹਨ ਲੈ ਕੇ ਆਉਂਦੇ ਨੇ ਜੀ, ਕੁੜੀਆਂ ਕਤਰੀਆਂ ਨਾਲ ਛੇੜਛਾੜ ਹੁੰਦੀ ਹੈ ਤੇ ਨਸ਼ਾਗਰਦੀ ਬਹੁਤ ਜ਼ਿਆਦਾ ਹੁੰਦੀ ਹੈ ਜੀ। ਤੇ ਸਾਡੇ ਨਾਲ ਬੱਸ ਵਾਲਿਆਂ ਨਾਲ ਬੜੀ ਬਦਸਲੂਕੀ ਹੁੰਦੀ ਹੈ ਜੀ। ਉਲਟਾ ਜੇ ਅਸੀਂ ਬੱਸ ਦਾ ਕਹਿਤਾ ਡਰਾਈਵਰ ਨੇ ਬਾਈ ਕਾਰ ਪਰਾਂ ਕਰ ਲਾ, ਇੱਥੋਂ ਤੱਕ ਸਾਡੇ ਗੁਲਾਮੇ ਫੜਨ ਤੱਕ ਆਉਂਦੇ ਆ ਜੀ ਉਹ। ਪਰ ਅਸੀਂ ਪ੍ਰਸ਼ਾਸਨ ਨੂੰ ਵੀ ਬਹੁਤ ਕਹਿ ਚੁੱਕੇ ਹਾਂ ਜੀ, ਕਮੇਟੀ ਵਾਲਿਆਂ ਨੂੰ ਵੀ ਬਹੁਤ ਕਹਿ ਚੁੱਕੇ ਹਾਂ, ਨਾ ਕੋਈ ਸਫਾਈ ਹੈ ਜੀ, ਬਾਥਰੂਮਾਂ ਦੀ ਕੋਈ ਸਫਾਈ ਨਹੀਂ। ਲੇਡੀਜ਼ਾਂ ਵਿਚਾਰੀਆਂ ਬੱਸਾਂ ਦੇ ਉੱਲੇ ਉੱਲੇ ਬਾਥਰੂਮ ਕਰਦੀਆਂ ਨੇ ਜੀ। ਡੇਲੀ ਸਫ਼ਰ ਕਰਦੇ ਹਾਂ ਬੱਸਾਂ ਦੇ ਵਿੱਚ, ਅਸੀਂ ਵੀ ਦੇਖਦੇ ਹਾਂ। ਇੱਕ ਦਿਨ ਹੱਦੋਂ ਮੇਰੇ ਸਾਹਮਣੇ ਹੀ ਡਰਾਈਵਰ ਨਾਲ ਕੁੱਟਮਾਰ ਹੋਈ ਹੈ ਜੀ, ਇੱਥੇ ਹੋਈ ਹੈ। ਪ੍ਰਾਈਵੇਟ ਵਾਹਨ ਲੈ ਕੇ ਆਉਂਦੇ ਨੇ, ਜੇ ਜੇ ਡਰਾਈਵਰ ਕਹਿੰਦਾ ਵੀ ਪਰੇ ਕਰ ਲਓ ਤਾਂ ਡਰਾਈਵਰ ਨਾਲ ਕੁੱਟਮਾਰ ਹੁੰਦੀ ਹੈ ਜੀ। ਪਰਚੀ ਲੈਣ ਨੂੰ ਸ਼ੇਰ ਨੇ, ਜੇ ਪਰਚੀ ਨਾ ਦਿੱਤੀ ਤਾਂ ਬੱਸ ਨੂੰ ਘੇਰ ਲਿਆ ਜਾਂਦਾ ਜੀ।
ਪੂਰੇ ਪੰਜਾਬ ਦੇ ਵਿੱਚ ਅੱਜ ਜਿੱਥੇ ਅੱਜ ਪੰਚਾਇਤੀ ਇਲੈਕਸ਼ਨਾਂ ਦੇ ਕਾਗਜ਼ ਨੇ ਜਿਹੜੇ ਭਰਨ ਦਾ ਅੱਜ ਲਾਸਟ ਦਿਨ ਹੈ, ਅੱਜ ਅਸੀਂ ਜਿਹੜੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ ਭਵਾਨੀਗੜ੍ਹ ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ, ਜਿੱਥੇ ਦੇ ਹਾਲਾਤ ਨੇ ਜਿਹੜੇ ਤੁਸੀਂ ਦੇਖੋਗੇ ਪੂਰਾ ਬੱਸ ਸਟੈਂਡ ਹੈ ਜਿਹੜਾ ਪ੍ਰਾਈਵੇਟ ਗੱਡੀਆਂ ਦੇ ਨਾਲ ਭਰਿਆ ਹੋਇਆ ਹੈ। ਕੋਈ ਵੀ ਬੱਸ ਇਸ ਦੇ ਅੰਦਰ ਨਹੀਂ ਆ ਸਕਦੀ। ਪੂਰਾ ਇਹ ਜਿਹੜੇ ਲੋਕ ਨੇ, ਸਰਪੰਚ ਪੰਚ ਨੇ, ਉਹ ਇੱਥੇ ਕਾਗਜ਼ ਭਰ ਰਹੇ ਨੇ। ਮਿਊਨਿਸਪਲ ਕਮੇਟੀ ਦਾ ਦਫ਼ਤਰ ਹੋਣ ਕਰਕੇ ਇੱਥੇ ਵੱਡਾ ਅ, ਜਿਹੜਾ ਪ- ਕਹਿ ਸਕਦਾ ਕਿ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਪੈ ਰਿਹਾ ਹੈ। ਅਸੀਂ ਅੱਡਾ ਇੰਚਾਰਜ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿਹੜੀਆਂ ਕਿਹੜੀਆਂ, ਕੀ ਨਾਮ ਹੈ ਤੁਹਾਡਾ?
ਜੀ ਮੇਰਾ ਨਾਮ ਕਰਮਜੀਤ ਸਿੰਘ, ਮੈਂ ਪੀ ਆਰ ਟੀ ਸੀ ਤੋਂ ਬਤੌਰ ਅੱਡਾ ਇੰਚਾਰਜ ਭਵਾਨੀਗੜ੍ਹ ਲੱਗਿਆ ਜੀ।
ਹੂੰ
ਸਰ ਮੈਨੂੰ ਇੱਥੇ ਇਹਨਾਂ ਨੇ ਦਫ਼ਤਰ ਬਣਾ ਲਿਆ ਜੀ। ਇਹਨਾਂ ਨੇ ਪਹਿਲਾ ਨੰਬਰ ਤਾਂ ਕਿਤੇ ਜਿੱਥੇ ਸਟੈਂਡ ਬਣਾਇਆ, ਮਤਲਬ ਬੱਸ ਸਟੈਂਡ ਬਣਾਇਆ, ਇੱਥੇ ਕੋਈ ਨਾ ਪੱਖਾ ਨਾ ਕਿਸੇ ਤਰ੍ਹਾਂ ਦਾ ਸਟੈਂਡ, ਕਬੂਤਰ ਇੱਥੇ ਆਂਡੇ ਦਿੰਦੇ ਨੇ, ਕੋਈ ਇਹਦੀ ਗੌਰ ਨਹੀਂ ਕਰਦਾ। ਮੈਂ ਕਈ ਵਾਰੀ ਜਾਣੂ ਕਰਵਾ ਚੁੱਕਿਆ, ਮੈਂ ਪ੍ਰਧਾਨ ਨੂੰ ਵੀ ਜਾਣੂ ਕਰਵਾਇਆ, ਪ੍ਰਧਾਨ ਜੀ ਜਾਲੀ ਲਵਾ ਦਿਓ, ਪਰ ਉਸ ਤੋਂ ਬਾਅਦ ਇਹਨਾਂ ਨੇ ਇਹ ਖਾੜਾ ਬਣਾ ਰੱਖਿਆ ਜੀ ਬੱਸ ਸਟੈਂਡ। ਮਤਲਬ ਕਿ ਮਹੀਨੇ ਦੇ ਵਿੱਚ ਵੀਹ ਦਿਨ ਇੱਥੇ ਫੰਕਸ਼ਨ ਕਰਦੇ ਨੇ, ਕਾਰਾਂ ਲਿਆ ਕੇ, ਮੋਟਰਸਾਈਕਲ ਲਿਆ ਕੇ ਖੜੀਆਂ ਕਰ ਦਿੰਦੇ ਨੇ, ਢੋਲ ਵਜਾਉਂਦੇ ਨੇ, ਡੰਡੇ ਵਜਾਉਂਦੇ ਨੇ। ਮਤਲਬ ਕਿ ਸਾਨੂੰ ਸਾਡੀ ਚਾਰ ਸੌ ਬੱਸ ਇੱਥੋਂ ਦੀ ਗੁਜ਼ਰਦੀ ਹੈ, ਦੋਏ ਪਾਸੇ ਪਟਿਆਲੇ ਨੂੰ ਵੀ, ਚੰਡੀਗੜ੍ਹ ਸੁਨਾਮ ਨੂੰ, ਦੋਏ ਪਾਸੇ ਸਾਡੀਆਂ ਜੋ ਬੱਸਾਂ ਨੇ ਗੁਜ਼ਰਦੀਆਂ ਨੇ, ਰੋਡ ਤੇ ਖੜ੍ਹ ਕੇ ਗੁਜ਼ਰਦੀਆਂ ਨੇ। ਜੋ ਕੋਈ ਐਕਸੀਡੈਂਟ ਦਾ ਜਿਹੜਾ ਕਾਰਨ ਬਣੂਗਾ ਉਹ ਕਮੇਟੀ ਜਾਂ ਜਿਹੜਾ ਇੱਥੇ ਕੋਈ ਪਰਚੀ ਕੱਟਦਾ ਉਹ ਜ਼ਿੰਮੇਵਾਰ ਹੋਊਗਾ, ਮੇਰੀ ਕੋਈ ਜ਼ਿੰਮੇਵਾਰ ਨਹੀਂ ਹੋਊਗੀ, ਜ਼ਿੰਮੇਵਾਰੀ ਨਹੀਂ ਹੋਊਗੀ। ਮੈਂ ਇੱਥੇ ਮਤਲਬ ਕਮੇਟੀ ਵਾਲਿਆਂ ਨੂੰ ਬਹੁਤ ਵਾਰੀ ਕਹਿ ਚੁੱਕਿਆ, ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਇਸ ਦਾ ਜਿਹੜਾ ਕਿ ਇਹਦੀ ਗੌਰ ਕੀਤੀ ਜਾਵੇ ਬੱਸ ਸਟੈਂਡ ਦੀ। ਕੋਈ ਮਤਲਬ ਇੱਥੇ ਦਫ਼ਤਰ ਨਹੀਂ, ਰੋਜ਼ ਇੱਥੇ ਚੋਰੀਆਂ ਚੱਪੇ ਸਭ ਕੁਛ, ਇੱਥੇ ਬਾਥਰੂਮਾਂ ਦੀ ਕੋਈ ਸਫਾਈ ਨਹੀਂ ਹੈਗੀ। ਸਰ ਇੱਥੇ ਦੇਖਣ ਵਾਲਾ ਜੀ ਅੱਜ ਜਿਹੜਾ ਇੱਥੇ ਮਤਲਬ ਖਾੜਾ ਬਣਿਆ ਹੋਇਆ, ਮੇਰੀਆਂ ਬੱਸਾਂ ਦੇਖ ਲਓ ਕਿਵੇਂ ਕੋਈ ਗੇਟ 'ਤੇ ਖੜ੍ਹੀ ਹੈ, ਕੋਈ ਸੜਕ 'ਤੇ ਖੜ੍ਹੀ ਹੈ। ਇਹ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜਦੋਂ ਮੇਰੀਆਂ ਇਹ ਪਰਚੀਆਂ ਕੱਟਦੇ ਨੇ, ਬਿਲਕੁਲ ਮੈਂ ਪਰਚੀ ਨੂੰ ਮਨਾ ਕਰਦਾ, ਮੈਂ ਪਰਚੀ ਨੂੰ ਉਹਨਾਂ ਚਿਰ ਕਟਾਊਂਗਾ ਜਿੰਨਾ ਚਿਰ ਮੇਰੇ ਨਾਲ ਕਮੇਟੀ ਕਿਸੇ ਤਰ੍ਹਾਂ ਕਿਸੇ ਟੇਬਲ 'ਤੇ ਬਹਿ ਕੇ ਫੈਸਲਾ ਨਹੀਂ ਕਰੂਗੀ।
ਬਿਲਕੁਲ ਜੀ, ਹੁਣ ਮਸਲਾ ਜਿਹੜਾ ਹੈ, ਬੱਸਾਂ ਆਉਂਦੀਆਂ ਨੇ ਜਦੋਂ ਤਾਂ ਉਤੋਂ ਅੱਡਾ ਫੀਸ ਲਈ ਜਾਂਦੀ ਹੈ, ਮਿਊਨਿਸਪਲ ਕਮੇਟੀ ਉਹ ਤੋਂ ਪਰਚੀ ਕਟਾਉਂਦੀ ਹੈ, ਪਰ ਇੱਥੇ ਜਿਹੜੇ ਹਾਲਾਤ ਨੇ ਇਸ ਟਾਈਮ ਪ੍ਰਾਈਵੇਟ ਗੱਡੀਆਂ ਦੇ ਨਾਲ ਇਹ ਸਾਰਾ ਭਰਿਆ ਹੋਇਆ ਬੱਸ ਸਟੈਂਡ। ਪਰ ਸਮੱਸਿਆ ਇਹ ਆ ਕਿ ਬੱਸਾਂ ਲਾਈਆਂ ਜਾਣ ਤਾਂ ਕਿੱਥੇ ਲਾਈਆਂ ਜਾਣ, ਕਿਉਂਕਿ ਹਾਲਾਤ ਇਦਾਂ ਦੇ ਬਣੇ ਹੋਏ ਆ ਕਿ ਮੋਟਰਸਾਈਕਲ ਗੱਡੀਆਂ ਦੇ ਨਾਲ ਬ- ਪੂਰਾ ਬੱਸ ਸਟੈਂਡ ਭਰ ਚੁੱਕਿਆ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬੱਸ ਸਟੈਂਡ ਬੱਸਾਂ ਦੇ ਲਈ ਬਣਾਇਆ ਗਿਆ, ਪਰ ਇੱਥੇ ਜਿਹੜੀ ਇਸ ਦੀ ਵਰਤੋਂ ਹੈ ਉਹ ਪ੍ਰਾਈਵੇਟ ਕੰਮਾਂ ਦੇ ਲਈ ਜਾਂ ਹੋਰ ਸਰਕਾਰੀ ਕੰਮਾਂ ਦੇ ਲਈ, ਜਿਵੇਂ ਅੱਜ ਪੰਚਾਇਤੀ ਕਾਗਜ਼ ਭਰੇ ਜਾ ਰਹੇ ਨੇ।
ਬਹੁਤ ਬਹੁਤ ਵਾਰੀ ਪ੍ਰਸ਼ਾਸਨ ਨੂੰ, ਅਸੀਂ ਨਗਰ ਨਿਗਮ ਨੂੰ ਇਸ ਬਾਰੇ ਬੇਨਤੀ ਕਰ ਚੁੱਕੇ ਹਾਂ, ਕਿਉਂਕਿ ਇੱਕ ਬੱਸ ਅੱਡਾ ਬਣਿਆ ਹੋਇਆ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਕਾਊਂਟਰ ਬਣੇ ਹੋਏ ਨੇ ਜੀ ਆਪਣੇ ਬੱਸਾਂ ਦੇ, ਇੱਕ ਦੋ ਨੰਬਰ ਚਾਰ ਜੋ ਵੀ ਹੈਗਾ ਬਕਾਇਦਾ ਉਹ 'ਤੇ ਲਿਖ ਕੇ ਜੋ ਜਿੱਥੇ ਜਾਣੀ ਆ ਬੱਸ ਉੱਥੇ ਕਾਊਂਟਰ ਨੰਬਰ ਬਣੇ ਹੋਏ ਨੇ, ਪਰ ਇੱਥੇ ਕੋਈ ਬੱਸਾਂ ਲੱਗਣ ਨੂੰ ਕੋਈ ਇੱਥੇ ਥਾਂ ਹੀ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਵੀ ਉੱਥੇ ਹਰ ਰੋਜ਼, ਅੱਜ ਨਹੀਂ ਹਰ ਰੋਜ਼ ਇਹੀ ਕੰਮ ਹੁੰਦਾ। ਅਸੀਂ ਬੱਸਾਂ ਦੀਆਂ ਪਰਚੀਆਂ ਕਟਾਉਣੇ ਆ, ਨਗਰ ਨਿਗਮ ਸਾਡੇ ਤੋਂ ਫੀਸ ਵਸੂਲਦਾ ਜੋ ਇੱਥੇ ਅੱਡੇ ਦੀ ਫੀਸ ਬਣਦੀ ਆ, ਪਰ ਪਰ ਇੱਥੇ ਕੋਈ ਵੀ ਘਟੀਆ ਪ੍ਰਸ਼ਾਸਨ, ਮਤਲਬ ਇਹ ਬਹੁਤ ਘਟੀਆ ਹਰਕਤ ਅੱਜ ਦੇਖਣ ਨੂੰ ਮਿਲੀ ਹੈ ਜਿਹੜੀ ਇੱਥੇ ਇੱਕ ਪੰਚਾਇਤੀ ਚੋਣਾਂ ਦੇ ਲਈ ਆ ਦੇਖੋ ਤੁਸੀਂ ਕਿਵੇਂ ਲੋਕ ਹਰਾਸਮੈਂਟ ਹੋ ਰਹੇ ਨੇ। ਸਾਡੀਆਂ ਗੱਡੀਆਂ ਜੋ ਅੱਜ ਰੋਡ ਦੇ ਬਾਹਰ ਉਹ ਬਾਹਰ ਨਿਕਲ ਰਹੀਆਂ ਨੇ ਤੇ ਲੋਕਾਂ ਨੂੰ ਵੀ ਇਹਨਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਕੀ ਇੱਕ- ਹੋਣਾ ਕੀ ਚਾਹੀਦਾ ਅਸਲ ਦੇ ਵਿੱਚ? ਕਿਉਂਕਿ ਤੁਸੀਂ ਬ- ਸੰਗਰੂਰ ਵੀ ਬੱਸ ਸਟੈਂਡ ਆ, ਉੱਥੇ ਸਿਰਫ ਇਕੱਲਾ ਬੱਸਾਂ ਦੇ ਲਈ ਅ, ਹੀ ਵਰਤਿਆ ਜਾਂਦਾ।
ਹੁਣ ਬਿਲਕੁਲ ਜੀ ਬਿਲਕੁਲ, ਇੱਥੇ ਸਿਰਫ ਬੱਸਾਂ ਹੀ ਆਉਣੀਆਂ ਚਾਹੀਦੀਆਂ ਨੇ, ਕਿਉਂਕਿ ਇੱਕ ਆਪਣਾ ਬੱਸ ਸਟੈਂਡ ਬਣਾਇਆ ਹੋਇਆ, ਠੀਕ ਆ, ਲੋਕਾਂ ਦੀ ਪਬਲਿਕ ਵਾਸਤੇ ਸਹੂਲਤ ਦੇ ਲਈ ਇੱਕ ਆਪਣੇ ਆਮ ਪਬਲਿਕ ਦੇ ਲਈ ਬਣਾਇਆ ਹੋਇਆ ਬੱਸ ਸਟੈਂਡ, ਪਰ ਇੱਥੇ ਆਪਣੇ ਨਿੱਜੀ ਵਾਹਨ, ਪਤਾ ਨਹੀਂ ਕੋਈ ਕਮੇਟੀ ਵਾਲੇ ਕੋਈ ਇਹਨਾਂ ਦੀ ਗੱਠ ਜੋੜ ਆ ਕਿਸੇ ਨਾ ਕਿਸੇ ਕਾਰਨ ਕਰਕੇ ਇੱਥੇ ਹਮੇਸ਼ਾ ਨਿੱਜੀ ਵਾਹਨ ਹੀ ਖੜਦੇ ਨੇ ਆ ਕੇ। ਬੱਸਾਂ ਦਾ ਉਰੇ ਬਿਲਕੁਲ ਇੱਕ ਕਾਊਂਟਰ ਦੇ ਨਾਮ ਤੋਂ ਨਾਮ ਹੀ ਬਣੇ ਹੋਏ ਨੇ ਸਿਰਫ ਕਾਊਂਟਰਾਂ ਦੇ, ਕੋਈ ਬੱਸਾਂ ਇੱਥੇ ਐਂਟਰ ਨਹੀਂ ਹੁੰਦੀ ਅੱਡੇ ਦੇ ਵਿੱਚ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ ਹੈ ਜੀ।
ਕਿਹੜੇ ਰੂਟ ਤੇ ਚੱਲਦੀ ਹੈ ਬੱਸ ਤੁਹਾਡੀ?
ਇਹ ਭਵਾਨੀਗੜ੍ਹ ਸਮਾਣਾ ਚੱਲਦੀ ਹੈ ਜੀ, ਵਾਇਆ ਤਲਵੰਡੀ ਮਲਕ ਕਲਾਰਾਂ ਹੋ ਕੇ ਜੀ।
ਅੱਜ ਤੁਸੀਂ ਬੱਸ ਬਾਹਰ ਕਿਉਂ ਲਾਈ ਹੈ?
ਸਰ, ਅੰਦਰ ਗੱਡੀਆਂ ਖੜੀਆਂ ਨੇ ਸਾਡੇ ਕੋਲ, ਕੁਛ ਅੰਦਰ ਜਾਂਦੀ ਨਹੀਂ ਗੱਡੀ, ਪ੍ਰਾਈਵੇਟ ਗੱਡੀਆਂ ਨੇ ਅੰਦਰ ਜੀ। ਬੱਸ ਸਟੈਂਡ ਬੱਸਾਂ ਵਾਸਤੇ ਬਣਿਆ ਨਾ, ਇਹ ਪਰਚੀ ਸਾਡੀ ਲੱਗਦੀ ਆ, ਅੰਦਰ ਕੋਈ ਸਹੂਲਤ ਨਹੀਂ ਹੈਗੀ ਸਾਨੂੰ, ਪ੍ਰਾਈਵੇਟ ਗੱਡੀਆਂ ਖੜਦੀਆਂ ਨੇ ਇੱਥੇ। ਬਿਲਕੁਲ ਗਲਤ ਹੈ ਜੀ ਇਹ, ਕਿਉਂਕਿ ਜਿਹੜੀਆਂ ਹੋਰ ਗੱਡੀਆਂ ਦੇਣੇ ਖੜਦੀਆਂ ਨੇ ਉਹ ਖੜਨੀਆਂ ਨਹੀਂ ਚਾਹੀਦੀਆਂ ਹੈਗੀਆਂ ਇੱਥੇ ਗੱਡੀਆਂ।
ਕੋਈ ਕੀ ਪ੍ਰੋਬਲਮ ਆਉਂਦੀਆਂ ਨੇ ਤੁਹਾਨੂੰ?
ਪ੍ਰੋਬਲਮ ਸਰ, ਇੱਥੇ ਛੇੜਖਾਨੀਆਂ ਕਰਦੇ ਨੇ ਲੋਕ ਆ ਕੇ।
ਪ੍ਰਾਈਵੇਟ ਗੱਡੀਆਂ ਆਉਂਦੀਆਂ,
ਪ੍ਰਾਈਵੇਟ ਗੱਡੀਆਂ ਖੜਦੀਆਂ ਨੇ, ਪ੍ਰਾਈਵੇਟ ਗੱਡੀ ਅੰਦਰ ਜਾਣੀ ਨਹੀਂ ਚਾਹੀਦੀ ਹੈਗੀ ਬੱਸ ਸਟੈਂਡ ਦੇ ਅੰਦਰ ਜੀ। ਠੀਕ ਹੈ ਜੀ।
ਕੀ ਕਹਿਣਾ, ਕੀ ਮੰਗ ਕਰਦੇ ਸਰਕਾਰ?
ਮੰਗ ਸਾਨੂੰ ਸਹੂਲਤ ਮਿਲਣੀ ਚਾਹੀਦੀ ਹੈ, ਕੋਈ ਬਾਥਰੂਮ ਦੀ ਸਹੂਲਤ ਨਹੀਂ ਹੈਗੀ ਜੀ, ਕੋਈ ਗੱਡੀਆਂ ਨੇ ਕੁਛ ਵੀ ਨਹੀਂ ਹੈਗਾ ਇੱਥੇ, ਗੱਡੀਆਂ ਖੜ੍ਹਨ ਦੀ ਕੋਈ ਜਗ੍ਹਾ ਨਹੀਂ, ਸਾਡੀ ਗੱਡੀ ਨਹੀਂ ਖੜ੍ਹਦੀ ਹੈ ਅੰਦਰ ਹੀ।
ਜ਼ਿਆਦਾਤਰ ਪ੍ਰਾਈਵੇਟ ਵਾਹਨ ਖੜ੍ਹਨ ਕਰਕੇ ਜਿਹੜੀ ਬੱਸ ਸਟੈਂਡ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਚੀਜ਼ ਨੂੰ?
ਅਸੀਂ ਜੀ ਸਭ ਤੋਂ ਪਹਿਲਾਂ ਤਾਂ ਦੇਖੋ, ਸਰਕਾਰ ਨੇ ਗ੍ਰਾਂਟ ਦਿੱਤੀ ਇੱਕ ਬੱਸ ਸਟੈਂਡ ਬਣਾਉਣ ਦੀ, ਇਹਨੂੰ ਬਣਾਇਆ ਗਿਆ ਇੱਕ ਕਮੇਟੀ ਦਾ ਅੱਡਾ, ਕਮੇਟੀ ਦੇ ਦਫ਼ਤਰ ਬਣਾਏ ਗਏ ਨੇ। ਦੂਜਾ ਨੰਬਰ ਲੇਡੀਜ਼ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ, ਨਵੇਂ ਮੁੰਡੇ ਪ੍ਰਾਈਵੇਟ ਵਾਹਨ ਲੈ ਕੇ ਆਉਂਦੇ ਨੇ ਜੀ, ਕੁੜੀਆਂ ਕਤਰੀਆਂ ਨਾਲ ਛੇੜਛਾੜ ਹੁੰਦੀ ਹੈ ਤੇ ਨਸ਼ਾਗਰਦੀ ਬਹੁਤ ਜ਼ਿਆਦਾ ਹੁੰਦੀ ਹੈ ਜੀ, ਤੇ ਸਾਡੇ ਨਾਲ ਬੱਸ ਵਾਲਿਆਂ ਨਾਲ ਬੜੀ ਬਦਸਲੂਕੀ ਹੁੰਦੀ ਹੈ ਜੀ। ਉਲਟਾ ਜੇ ਅਸੀਂ ਬੱਸ ਦਾ ਕਹਿਤਾ ਡਰਾਈਵਰ ਨੇ ਬਾਈ ਕਾਰ ਪਰਾਂ ਕਰ ਲਾ, ਇੱਥੋਂ ਤੱਕ ਸਾਡੇ ਗੁਲਾਮੇ ਫੜਨ ਤੱਕ ਆਉਂਦੇ ਆ ਜੀ ਉਹ।
ਪਰ ਅਸੀਂ ਪ੍ਰਸ਼ਾਸਨ ਨੂੰ ਵੀ ਬਹੁਤ ਕਹਿ ਚੁੱਕੇ ਹਾਂ ਜੀ, ਕਮੇਟੀ ਵਾਲਿਆਂ ਨੂੰ ਵੀ ਬਹੁਤ ਕਹਿ ਚੁੱਕੇ ਹਾਂ, ਨਾ ਕੋਈ ਸਫਾਈ ਹੈ ਜੀ, ਬਾਥਰੂਮਾਂ ਦੀ ਕੋਈ ਸਫਾਈ ਨਹੀਂ। ਲੇਡੀਜ਼ਾਂ ਵਿਚਾਰੀਆਂ ਬੱਸਾਂ ਦੇ ਓਲੇ ਓਲੇ ਬਾਥਰੂਮ ਕਰਦੀਆਂ ਨੇ ਜੀ, ਕੋਈ ਸਫਾਈ ਨਹੀਂ, ਕੋਈ ਬੈਠਣ ਦਾ ਜਰੀਆ ਨਹੀਂ, ਕੋਈ ਪੱਖਾ ਨਹੀਂ, ਕੋਈ ਵੀ ਸਹੂਲਤ ਨਹੀਂ। ਅੱਜ ਤੁਸੀਂ ਦੇਖ ਸਕਦੇ ਹੋ ਕਿੱਦਾਂ ਦਾ ਮੇਲਾ ਲੱਗਿਆ ਹੋਇਆ। ਹੁਣ ਇਸ ਮੇਲੇ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਵੀ ਹੋ ਸਕਦਾ ਹੈ, ਕੋਈ ਹੋਰ ਨਸ਼ੀਲੀ ਵਸਤੂ ਧਰ ਜੇ, ਕੋਈ ਹਥਿਆਰ ਧਰ ਜੇ, ਕੋਈ ਇਦਾਂ ਦਾ, ਜਾਂ ਕੋਈ ਹੁੱਲੜਬਾਜੀ ਹੋ ਜੇ। ਪੰਚਾਇਤੀ ਤੁਹਾਨੂੰ ਪਤਾ ਹੁੱਲੜਬਾਜੀ ਹੁੰਦੀ ਹੁੰਦੀ ਹੈ। ਇੱਥੇ ਛੋਟੇ ਛੋਟੇ ਬੱਚੇ ਹੁੰਦੇ ਨੇ, ਸਕੂਲੀ ਬੱਚੇ ਤੇ ਲੇਡੀਜ਼ ਹੁੰਦੇ ਨੇ, ਉਹ ਭੱਜ ਦੌੜ ਦੇ ਵਿੱਚ ਭੱਜ ਜਾਣਗੇ ਜੀ? ਕਦੇ ਨਹੀਂ ਭੱਜ ਸਕਦੇ। ਪਰ ਪ੍ਰਸ਼ਾਸਨ ਇਸ ਚੀਜ਼ ਨੂੰ ਲੈ ਹੀ ਨਹੀਂ ਰਿਹਾ ਜੀ ਗੰਭੀਰਤਾ ਨਾਲ। ਬਹੁਤ ਵਾਰੀ ਪ੍ਰਸ਼ਾਸਨ ਨੂੰ ਲਿਖਤੀ ਰੂਪ ਦੇ ਵਿੱਚ ਵੀ ਦੇ ਚੁੱਕੇ ਹਾਂ ਜੀ ਅਸੀਂ, ਨਾਲ ਆਮ ਜਨਤਾ ਇਹਨਾਂ ਨਾਲ ਜਾਂਦੇ ਹਾਂ ਜੀ ਅਸੀਂ, ਪਰ ਪ੍ਰਸ਼ਾਸਨ ਇਸ ਚੀਜ਼ ਨੂੰ ਬਿਲਕੁਲ ਨਹੀਂ ਦੇਖ ਰਿਹਾ ਜੀ। ਕਿਉਂ ਅਸੀਂ ਡੇਲੀ ਸਫ਼ਰ ਕਰਦੇ ਹਾਂ ਬੱਸਾਂ ਦੇ ਵਿੱਚ, ਅਸੀਂ ਵੀ ਦੇਖਦੇ ਹਾਂ। ਇੱਕ ਦਿਨ ਹੱਦੋਂ ਮੇਰੇ ਸਾਹਮਣੇ ਹੀ ਡਰਾਈਵਰ ਨਾਲ ਕੁੱਟਮਾਰ ਹੋਈ ਹੈ ਜੀ, ਇੱਥੇ ਹੋਈ ਹੈ। ਪ੍ਰਾਈਵੇਟ ਵਾਹਨ ਲੈ ਕੇ ਆਉਂਦੇ ਨੇ, ਜੇ ਡਰਾਈਵਰ ਕਹਿੰਦਾ ਵੀ ਪਰੇ ਕਰ ਲਓ ਤਾਂ ਡਰਾਈਵਰ ਨਾਲ ਕੁੱਟਮਾਰ ਹੁੰਦੀ ਹੈ ਜੀ। ਪਰਚੀ ਲੈਣ ਨੂੰ ਸ਼ੇਰ ਨੇ, ਜੇ ਪਰਚੀ ਨਾ ਦਿੱਤੀ ਤਾਂ ਬੱਸ ਨੂੰ ਘੇਰ ਲਿਆ ਜਾਂਦਾ ਜੀ।
ਕੌਣ ਘੇਰਦਾ ਬੱਸ ਨੂੰ?
ਇਹ ਅੱਡਾ ਪਰਚੀ ਵਾਲੇ ਘੇਰਦੇ ਆ ਜੀ, ਕਮੇਟੀ ਵਾਲੇ ਘੇਰਦੇ ਨੇ ਵੀ ਅੱਡਾ ਪਰਚੀ ਲਾਉਂਗੇ ਤਾਂ ਇੱਥੋਂ ਬੱਸ ਲੰਘਣ ਦੇਵਾਂਗੇ, ਨਹੀਂ ਅਸੀਂ ਤੁਹਾਨੂੰ ਜਾਣ ਨਹੀਂ ਦਿੰਦੇ। ਜਦੋਂ ਇਹ ਸਾਰਾ ਕੁਝ ਪੀਆਰਟੀ ਜਾਂ ਪ੍ਰਾਈਵੇਟ ਬੱਸਾਂ ਵਾਲੇ ਆਪਣੀ ਤੁਸੀਂ ਵਸੂਲ ਕੀ ਕਰ ਰਹੇ ਹੋ ਇਹਨਾਂ ਤੋਂ, ਤਾਂ ਇਹਨਾਂ ਨੂੰ ਸਹੂਲਤ ਕਿਉਂ ਨਹੀਂ ਦੇ ਸਕਦੇ? ਇਹਨਾਂ ਨੂੰ ਸਹੂਲਤ ਦੇਣੀ ਚਾਹੀਦੀ ਹੈ ਜੀ। ਨਸ਼ਾਗਿਰਦੀ ਤੁਸੀਂ ਕਦੇ ਆਇਓ ਫੇਰ ਕਦੇ ਵੀ ਡਿਬੇਟ ਕਰਨਾ ਹੋਵੇ ਜਾਂ ਕੋਈ ਕਵਰੇਜ ਕਰਨਾ ਹੋਵੇ, ਦੇਖੋ ਨਸ਼ਾਗਿਰਦੀ ਤੇ ਕੁੜੀਆਂ ਕਤਰੀਆਂ ਨਾਲ ਛੇੜਛਾੜ ਤੇ ਹੋਰ ਇਦਾਂ ਦੇ ਕੰਮ ਬਥੇਰੇ ਹੁੰਦੇ ਆ ਪ੍ਰਾਈਵੇਟ ਵਾਹਨ ਦੇ ਵਿੱਚ, ਆਪਾਂ ਨੂੰ ਕੀ ਪਤਾ ਜੀ। ਤੁਸੀਂ ਦੇਖ ਸਕਦੇ ਹੋ ਸ਼ੀਸ਼ਿਆਂ ਦੇ ਉੱਪਰ ਕਵਰੇਜ ਕਰੀ ਹੋਈ ਹੈ, ਸ਼ੀਸ਼ੇ ਬਲੈਕਸ ਕਰੇ ਹੋਏ ਨੇ। ਹੁਣ ਆਪਾਂ ਨੂੰ ਕੀ ਪਤਾ ਕਿਸੇ ਗੱਡੀ ਦੇ ਵਿੱਚ ਕੀ ਪਿਆ, ਨਸ਼ੀਲਾ ਪਦਾਰਥ ਪਿਆ ਜਾਂ ਕਿੱਦਾਂ ਦਾ ਕੋਈ ਹਥਿਆਰ ਪਿਆ, ਕੀ ਪਿਆ, ਆਪਾਂ ਨੂੰ ਕੀ ਪਤਾ ਜੀ।
ਬਿਲਕੁਲ ਜੀ, ਇਹ ਜਿਹੜੇ ਹਾਲਾਤ ਨੇ, ਇਹ ਜਿਹੜੇ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਇਸ ਜਗ੍ਹਾ ਦੇ ਉੱਤੇ ਪ੍ਰਾਈਵੇਟ ਵਾਹਨ ਖੜ੍ਹ ਕੇ ਜੇ ਕੋਈ ਗੁੰਡਾਗਰਦੀ ਕਰਦੇ ਆ ਲੋਕ, ਜਿਹੜੀਆਂ ਗੱਡੀਆਂ ਦੇ ਸ਼ੀਸ਼ੇ ਕਾਲੇ ਕਰਕੇ ਇੱਥੇ ਖੜ੍ਹੇ ਰਹਿੰਦੇ ਆ, ਕੋਈ ਵੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ। ਪਰ ਅੱਜ ਦੀ ਜਿਹੜੀ ਸਥਿਤੀ ਹੈ, ਕਿਉਂਕਿ ਪੰਚਾਇਤੀ ਜਿਹੜੇ ਇਲੈਕਸ਼ਨਾਂ ਹੋਣੀਆਂ ਨੇ, ਉਹਨਾਂ ਦੇ ਕਾਗਜ਼ ਭਰਨ ਦੀ ਅੱਜ ਲਾਸਟ ਡੇਟ ਹੈ, ਬੱਸਾਂ ਨੇ ਜਿਹੜੀਆਂ ਬਾਹਰ ਗੇਟ ਤੇ ਲਾਈਆਂ ਹੋਈਆਂ ਨੇ, ਪਰ ਹਾਲਾਤ ਇਦਾਂ ਦੇ ਬਣੇ ਨੇ ਕਿ ਇਹਨਾਂ ਦਾ ਵੀ ਕਹਿਣਾ ਹੈ ਕਿ ਜਿਹੜੀ ਗ੍ਰਾਂਟ ਸੀ ਸਰਕਾਰ ਨੇ ਉਹ ਬੱਸ ਸਟੈਂਡ ਵਾਸਤੇ ਦਿੱਤੀ ਗਈ ਸੀ, ਪਰ ਇਸ ਨੂੰ ਵਰਤਿਆ ਮਿਊਨਿਸਪਲ ਕਮੇਟੀ ਤੋਂ ਆਪ ਜਾਂਦਾ, ਪਰ ਪਰਚੀਆਂ ਜ਼ਰੂਰ ਕੱਟੀਆਂ ਜਾਂਦੀਆਂ ਨੇ। ਪਰਚੀਆਂ ਕੱਟਣ ਦੇ ਬਾਵਜੂਦ ਵੀ ਲੋਕਾਂ ਨੂੰ ਪੂਰੀ ਸਹੂਲਤ ਮੁਹੱਈਆ ਨਹੀਂ ਹੁੰਦੀ। ਬਾਥਰੂਮ ਨੇ ਜਿਹੜੇ, ਉਹਨਾਂ ਦਾ ਵੀ ਬੁਰਾ ਹਾਲ ਹੈ। ਇਹਨਾਂ ਦਾ ਕਹਿਣਾ ਕਿ ਕੁੜੀਆਂ ਕਤਰੀਆਂ ਨਾਲ ਵੀ ਇੱਥੇ ਜਿਹੜੇ ਗੁੰਡਾ ਅਨਸਰਾਂ ਵੱਲੋਂ ਛੇੜਛਾੜ ਕੀਤੀ ਜਾਂਦੀ ਹੈ। ਇਹ ਇਲਜ਼ਾਮ ਨੇ ਜਿਹੜੇ ਇਹ ਪੀਆਰਟੀਸੀ ਦੇ ਮੁਲਾਜ਼ਮਾਂ ਵੱਲੋਂ ਲਾਏ ਗਏ ਨੇ। ਹੋਰ ਵੀ ਤਸਵੀਰਾਂ ਅਸੀਂ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਰਵਿੰਦਰ ਸਿੱਧੂ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।